ਐਸਪੀ ਹਮਾਰਾ ਪਟੌਣ ਪੰਪ ਹੈ ਖੀਰਾਵਾਲੀ ਵਿਖੇ ਉੱਥੇ ਆਪਾਂ ਨੂੰ ਪਤਾ ਹੈ ਕਿ ਇਨਸੀਡੈਂਟ ਹੋਇਆ ਸੀ ਆ 1225 ਨੂੰ ਉਹਦੇ ਵਿੱਚ ਲੁਟੇਰਿਆਂ ਵੱਲੋਂ ਖੂ ਕਰਦੇ ਵੇਲੇ ਇੱਕ ਵਿਅਕਤੀ ਤੇ ਗੋਲੀ ਮਾਰੀ ਸੀ ਜਿਹਦੇ ਵਿੱਚ ਉਹ ਵਿਅਕਤੀ ਕੁਲਵੰਤ ਸਿੰਘ ਜਿਹੜਾ ਉਹਦੀ ਮੌਤ ਹੋ ਗਈ ਸੀ ਹਸਪਤਲ ਲੈ ਜਾਂਦੇ ਇਹਦੇ ਵਿੱਚ ਅਸੀਂ ਵੀ ਜਟਲੀ ਫਤੂ ਟਿੰਗਾ ਥਾਣਾ ਵਿੱਚ ਕੇਸ ਰਜਿਸਟਰ ਕੀਤਾ ਸੀ ਔਰ ਉਸ ਤੋਂ ਬਾਅਦ ਮਾਜੂਬ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂੜਾ ਜੀ ਵੱਲੋਂ ਮੌਕੇ ਨੂੰ ਵਿਜ਼ਿਟ ਕੀਤਾ ਗਿਆ ਮੇਜਰ ਕੰਮ ਤੋਂ ਬਾਅਦ ਇੱਥੇ ਟੀਮਾਂ ਜਿਹੜੀਆਂ ਅਸੀਂ ਰੈਡੀ ਕੀਤੀਆਂ ਸੀ ਤੇ ਆ ਕਿਤੇ ਇਹਦੇ ਵਿੱਚ ਡੀਐਸਪੀ ਡੀ ਪਰਮਿੰਦਰ ਸਿੰਘ ਡੀਐਸਪੀ ਸੁਲਤਾਨਪੁਰ ਲੋਧੀ ਮਰਮੀ ਸਿੰਘ ਦੀਪ ਅ ਐਸਐਚਓ ਫਤੂ ਟਿੰਗਾ ਸੀਆਈਏ ਇੰਸਪੈਕਟਰ ਜਨਰਲ ਸਿੰਘ ਔਰ ਸਾਡੇ ਟੈਕਨੀਕਲ ਟੀਮ ਦੇ ਇੰਚਾਰਜ ਆ ਗਿਆ ਚੰਜੀਤ ਸਿੰਘ ਉਹਨਾਂ ਨੇ ਵਰਕ ਸ਼ੁਰੂ ਕੀਤਾ ਇਨਵੈਸਟੀਗੇਟ ਸ਼ੁਰੂ ਕੀਤੀ ਸੀ ਇਹਦੇ ਉਤੇ ਔਰ ਇਹਨੂੰ ਹਿਊਮਨ ਅਤੇ ਟੈਕਨੀਕਲ ਤਰੀਕੇ ਨਾਲ ਇਹਨੂੰ ਅਸੀਂ ਇਨਵੈਸਟੀਗੇਟ ਕਰਨਾ ਜਦੋਂ ਸ਼ੁਰੂ ਕੀਤਾ ਤੇ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਕਿਉਂਕਿ ਉਸ ਦਿਨ ਫੌਗ ਬਹੁਤ ਜ਼ਿਆਦਾ ਸੀਗੀ ਫੌਗ ਦੇ ਵਿੱਚ ਕੁਝ ਵੀ ਦਿਖ ਨਹੀਂ ਰਿਹਾ ਸੀਗਾ ਔਰ ਇਸ ਤੇ ਸਾਡੀਆਂ ਟੀਮਾਂ ਜਿਹੜੀਆਂ ਸੀਆਂ ਲੱਗੀਆਂ ਹੋਈਆਂ ਇਹਨਾਂ ਨੇ ਸਖਤ ਮਿਹਨਤ ਕੀਤੀ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੇ ਅਕਿਊਟ ਸੀਗੇ ਉਹਨਾਂ ਨੂੰ ਅਸੀਂ ਆਈਡੈਂਟੀਫਾਈ ਕਰਕੇ ਇਹਦੇ ਵਿੱਚ ਚਾਰ ਬੰਦੇ ਜਿਹੜੇ ਅਸੀਂ ਅਰੈਸਟ ਕਰ ਲਿਆ ਹੁੰਦਾ ਇਹਦੇ ਵਿੱਚ ਇੱਕ ਨਿਵਾਲਕ ਹੈਗਾ ਤੇ ਤਿੰਨ ਲੜਕੇ ਇੱਕ ਦਾ ਨਾਮ ਅਰਜਨ ਹੈ ਇੱਕ ਦਾ ਨਾਮ ਰੁਹਿਤ ਹੈ ਔਰ ਇੱਕ ਦਾ ਨਾਮ ਤੀਰਤ ਹੈ ਇਹ ਜਿਹੜੇ ਡੇਟ ਦੇ ਰਹਿਣ ਵਾਲੇ ਆ ਥਾਣਾ ਢਿਲਮਾ ਦੇ ਇਹਨਾਂ ਚਾਰਾਂ ਬੰਦਿਆਂ ਨੂੰ ਅਸੀਂ ਹਰਸ਼ ਕਰ ਲਿਆ ਹੁਣ ਤੱਕ ਔਰ ਇਹਦੇ ਵਿੱਚ ਤਿੰਨ ਬੰਦੇ ਸਾਨੂੰ ਹੋਰ ਵਾਂਟਡ ਆ ਉੱਤੇ ਸਾਡੀਆਂ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਨੇ ਔਰ ਜਲਦੀ ਜਿਹੜਾ ਅਸੀਂ ਇਹਨਾਂ ਨੂੰ ਨੈਪ ਕਰ ਲਵਾਂਗੇ ਔਰ ਇਹ ਤੇ ਸਾਡੀ ਟੀਮ ਨੇ ਔਰ ਟੈਕਨੀਕਲ ਟੀਮ ਨੇ ਸਾਰਿਆਂ ਨੇ ਬਹੁਤ ਅੱਛਾ ਵਰਕ ਕੀਤਾ ਹੈਗਾ ਔਰ ਇਹਨੂੰ ਅਸੀਂ 7 ਦਿਨ ਦੇ ਵਿੱਚ ਵਿੱਚ ਜਿਹੜੇ ਬੰਦੇ ਸੀ ਉਹਨਾਂ ਨੂੰ ਟੈਸਟ ਕਰਕੇ ਉਹਨਾਂ ਨੂੰ ਨੈਪ ਕੀਤਾ ਹੈਗਾ ਬਾਕੀਆਂ ਤੇ ਅਸੀਂ ਵਰਕਰ ਆਏ ਇਹ ਪ੍ਰੋਫਾਈਲ ਜੀ ਸੀ ਸਰ ਇਹਨਾਂ ਦਾ ਇਹ ਜਿਹੜਾ ਇੱਕ ਮੇਨ ਕਿਊਜ਼ ਹੈ ਜਰਨੈਲ ਸਿੰਘ ਉਹ ਹਜੇ ਸਾਨੂੰ ਵਾਂਟਡ ਹੈ ਉੱਤੇ ਟੀਮਾਂ ਲੱਗੀਆਂ ਹੋਈਆਂ ਆ ਸਾਡੀਆਂ ਉਹਦੇ ਖਿਲਾਫ 7 ਪਰਚੇ ਰਿਸਟਰਡ ਜਲੰਧਰ ਐ ਐ ਮੈਂ ਜ਼ਿਲ੍ਹੇ ਦੇ ਔਰ ਉਹ ਜਲੰਧਰ ਜ਼ਿਲ੍ਹੇ ਦਾ ਪੀਓ ਵੀ ਹੈ ਇਹਦੇ ਵਿੱਚ ਔਰ ਇੱਕ ਬੰਦਾ ਜਿਹੜਾ ਹੈਗਾ ਅਰਜੁਨ ਉਦੇ ਖਿਲਾਫ ਹੀ ਇੱਕ ਆਰਮਜ਼ ਇਕਥਾ ਪਰਚਾ ਉਹ ਵੀ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ ਬਾਕੀਆਂ ਤੇ ਹਜੇ ਇਨਵੈਸਟੀਗੇਟ ਕਰ ਰਹੇ ਆ ਕੋਈ ਪਰਚਾ ਨਹੀਂ ਬਣਿਆ ਸਰ ਜਿਹੜਾ ਵਿਪਨ ਨੂੰ ਯੂਜ਼ ਕੀਤਾ ਉਹ ਤਾਂ ਨਹੀਂ ਪਤਾ ਬਰੋ ਜੀ ਨਹੀਂ ਇਹਦੇ ਵਿੱਚ ਵੈਪਨ ਨਹੀਂ ਹੁਣ ਤੱਕ ਅਸੀਂ ਦੋ ਮੋਟਰਸਾਈਕਲ ਜਿਹੜੇ ਇਹਨਾਂ ਨੇ ਵਰਤੇ ਸੀ ਉਹ ਔਰ ਇੱਕ ਹਾਕੀਆ ਇੱਕ ਦਾਤਰ ਜਿਹੜਾ ਹੈਗਾ ਉਹ ਰਿਕਵਰ ਕੀਤਾ ਹੈਗਾ ਵੈਪਨ ਜਿਹੜਾ ਹੈ ਜ ਉਹ ਜਿਹੜਾ ਮੇਨ ਮੁਲਜ਼ਮ ਹੈਗਾ ਜਨਰਲ ਸਿੰਘ ਉਤੋਂ ਪਤਾ ਲੱਗਾ ਸਾਨੂੰ ਉਹਦੇ ਕੋਲ ਸਰ ਖੋਹ ਕਿੰਨੀ ਕੀਤੀ ਸੀ ਉਹ ਤਾਂ ਲੱਗਦਾ 7500 ਰੁਪਏ ਦੀ ਖੋਹ ਸੀਗੀ ਇਹਨਾਂ ਦੀ ਕੀਤੀ ਰਾਤ ਦੇ ਵੇਲੇ ਸਭ ਜਿਹੜੇ ਕਲੂਜ਼ ਹੈ ਇਹਨਾਂ ਨੂੰ ਦੇਖਾਈ ਕਰਨ ਦੀ ਕਿਹੜੀ ਤਕਨੀਕ ਦੀਸ ਦਿੱਤੀ ਕਿਦਾਂ ਹੈ ਆਈਡੈਂਟੀਫਾਈ ਹੋਈ ਇਹਦੇ ਬਾਰੇ ਖੁਲਾਸਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਮੈਂ ਤੁਹਾਨੂੰ ਦੱਸਿਆ ਹੋਮਨ ਤੇ ਟੈਕਨੀਕਲ ਤਰੀਕੇ ਨਾਲ ਅਸੀਂ ਉਹ ਵਰਕ ਕੀਤਾ ਇੱਥੇ 7 ਦਿਨ ਸਾਡੀਆਂ ਟੀਮਾਂ ਦਿਨ ਰਾਤ ਇੱਥੇ ਕੰਮ ਕੀਤਾ ਅਸੀਂ ਕਿਉਂਕਿ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਇਹਨੂੰ ਟ੍ਰੇਸ ਕਰਨਾ ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਹਦੇ ਵਿੱਚ ਗੋਲੀ ਮਾਰ ਕੇ ਤੇ ਇਸ ਤਰੀਕੇ ਨਾਲ ਅਸੀਂ ਨੂੰ ਕੁਝ ਉਹ ਉਦਨ ਕਾਫੀ ਧੁੰਦਵੀ ਸੀ ਨੰਬਰ ਟ੍ਰੇਸ ਕਰਨੇ ਵੀ ਕਾਫੀ ਮੁਸ਼ਕਲ ਹੋ ਰਹੇ ਸੀ ਜੀ ਜੀ ਕੋ ਨੰਬਰ ਵੀ ਟ੍ਰੇਸ ਕਰ ਦਿੱਤਾ ਕੋਈ ਹਿਊਮਨ ਦਾ ਟੈਕਨੀਕਲ ਤਰੀਕੇ ਨਾਲ ਮਤਲਬ ਸਹਿਗਾ ਤੇ ਹਿਊਮਨਟੀ ਹਿਊਮਨ ਤਰੀਕੇ ਨਾਲ ਵੀ ਅਸੀਂ ਵਰਕ ਕੀਤਾ ਸਾਡੇ ਜਿਹੜੇ ਸਰਸ ਸੀਗੇ ਉਹਨਾਂ ਨੂੰ ਐਕਟਿਵ ਕੀਤਾ ਇਲਾਕੇ ਦੇ ਵਿੱਚ ਜਿਹੜੇ ਬੰਦੇ ਇਦਾਂ ਦੇ ਕੰਮ ਕਰ ਰਹੇ ਹੈਗੇ ਉਹਨਾਂ ਤੇ ਅਸੀਂ ਵਰਕ ਕੀਤਾ ਔਰ ਤਕਰੀਬਨ ਰਿਆ ਬਿਆਸ ਹੈਦਰ ਬਿਆਸ ਤੋਂ ਜਿਹੜੇ ਬੰਦੇ ਇਹਨਾਂ ਵਾਰਦਾਤਾਂ ਇਦਾਂ ਦੀਆਂ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਸ਼ਾਮਲ ਕੀਤਾ ਆਪਣੇ ਏਰੀਆ ਦੇ ਵਿੱਚ ਜਿਹੜੇ ਬੰਦੇ ਇਦਾਂ ਦੀਆਂ ਵਾਰਦਾਤਾਂ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਸ਼ਾਮਲ ਕੀਤਾ ਕੰਮ ਤੋਂ ਬਾਅਦ ਫਿਰ ਅਸੀਂ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਇਹਨਾਂ ਨੇ ਅੰਜਾਮ ਦਿੰਦੇ ਸੀ ਆ ਯਾਦਰ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਇਹ ਜਿਹੜੇ ਫੜੇ ਜੀ ਰੋਕੀ ਤਾਂ ਲੁੱਟਖੋ ਦੀ ਵਾਰਦਾਤ ਤੇ ਉਹ ਤੇ ਇੱਥੇ ਆਏ ਸੀ ਜਿਹੜੇ ਮੋਰ ਇਹ ਕੰਮ ਕੀ ਕਰ ਮੋਟਰਸਾਈਕਲ ਉਹ ਉਹ ਵੀ ਖੂਬ ਕੀਤੀ ਸੀ ਨਹੀਂ ਮੋਟਰਸਾਈਕਲ ਇਹਨਾਂ ਦੇ ਆਪਣੇ ਸੋ ਪਹਿਲਾਂ ਵੀ ਕੋਈ ਸਾਡੇ ਕ੍ਰਿਮਿਨਲ ਰਿਪੋਰਟ ਇੱਕ ਅਰਜਨ ਦੇ ਖਿਲਾਫ ਪਹਿਲਾ ਪਰਚਾ ਰਜਿਸਟਰ ਹੋਇਆ 25 ਜਨਵਾਰ ਦਾ ਔਰ ਉਹ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀ ਔਰ ਜਿਹੜਾ ਸੈਕੰਡ ਹੈਗਾ ਜਨੈਲ ਆ ਉਹਦੇ ਖਿਲਾਫ 6-7 ਪਰਚੇ ਰਜਿਸਟਰ ਹੋਏਗੇ ਜਲੰਧਰ ਜ਼ਿਲ੍ਹੇ ਦਾ ਇਹ ਲੋਟੋ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਰਾਹੀ ਕਰਦੇ ਸੀ ਨਸ਼ਾ ਕਰਦੇ ਸੀ ਉਸ ਦਿਨ ਵੀ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਤੇ ਉਮਰ ਸਰ ਇਹਨਾਂ ਦੀ ਉਮਰ 19 ਤੋਂ ਲੈ ਕੇ 24 ਤੱਕ ਹੈਗੇ ਜਿਹੜੇ ਅਸੀਂ ਹੁਣ ਤੱਕ ਅਰੈਸਟ ਕੀਤੇ ਹੋਏ ਨੇ ਸਰ ਐਸਾ ਗੈਂਗਲਾ ਵੀ ਜੁੜਿਆ ਇਹਨਾਂ ਦਾ ਗੈਂਗਲਾ ਇੱਕ ਐਕਟ ਕੋਈ ਟੀਓ ਹੈ ਹਾਂਜੀ ਜੇ ਨੇਦਰ ਜੇ ਨੇਦਰ